ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਚਾਰ ਪੰਜ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਅੱਠ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਲਗਭਗ ਇਸ ਵੇਲੇ ਸਾਢੇ ਸੱਤ ਵੱਜਣ ਜਾ ਰਹੇ ਨੇ ਆਥਣ ਦੇ, ਤੇ ਤਿੰਨ ਅਪ੍ਰੈਲ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਪੰਜਾਬ ਹਰਿਆਣਾ ਦੇ ਵਿੱਚ ਇਸ ਵੇਲੇ ਇੱਕ ਸਿਸਟਮ ਚੱਲਦਾ ਪਿਆ, ਇਹਦੀ ਜਿਹੜੀ ਅਪਡੇਟ ਹੈ ਉਹ ਤੁਹਾਨੂੰ ਅਸੀਂ ਪਹਿਲਾਂ ਵੀ ਦੇ ਚੁੱਕੇ ਹਾਂ ਕਿ ਇਹ ਸਿਸਟਮ ਦੇ ਸਦਕਾ ਅੱਜ ਰਾਤ ਨੂੰ ਕਿਤੇ ਕਿਤੇ ਮੀਂਹ, ਬੂੰਦਾਬਾਂਦੀ, ਤੇਜ਼ ਹਨੇਰੀ ਦੇ ਨਾਲ ਦਰਜ ਹੋਣ ਦੇ ਆਸਾਰ ਹੋਣਗੇ। ਗਰਜ ਲਿਸ਼ਕ ਵਾਲੇ ਬੱਦਲ ਪੰਜਾਬ ਦੇ ਵਿੱਚ ਵੀ ਕਿਤੇ ਕਿਤੇ ਬੂੰਦਾਬਾਂਦੀ, ਕਣੀਆਂ ਸਿੱਟ ਸਕਦੇ ਨੇ। ਉਹ ਕੋਈ ਵੀ ਖੇਤਰ ਹੋ ਸਕਦੇ ਨੇ, ਭਾਵੇਂ ਮਾਝੇ ਦੇ ਕੁਛ ਖੇਤਰ ਹੋਣ, ਭਾਵੇਂ ਉਹ ਮਾਲਵੇ ਦੇ ਕੁਛ ਖੇਤਰ ਹੋਣ। ਬਾਕੀ ਬਹੁਤਾ ਜਿਹੜਾ ਇਫੈਕਟ ਹੈ ਉਹ ਰਾਜਸਥਾਨ ਦੇ ਕੁਛ ਭਾਗਾਂ ਦੇ ਵਿੱਚ ਪਏਗਾ ਅਤੇ ਹਰਿਆਣਾ ਦੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਅੱਜ ਰਾਤ ਨੂੰ ਬਣੇ ਹੋਏ ਨੇ। ਅੱਗੇ ਵਧਾਂਗੇ ਜੀ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕਦੇ ਹਾਂ ਤੇ ਟੈਂਪਰੇਚਰ ਹੈ ਜਿਹੜੇ ਹੁਣ ਤਾਂਹ ਨੂੰ ਜਾ ਰਹੇ ਨੇ, ਭਾਵੇਂ ਉਹ ਮੈਕਸੀਮਮ ਟੈਂਪਰੇਚਰ ਨੇ, ਭਾਵੇਂ ਉਹ ਮਿਨੀਮਮ ਟੈਂਪਰੇਚਰ ਨੇ, ਤਿੰਨ ਚਾਰ ਡਿਗਰੀ ਦਾ ਇਜ਼ਾਫਾ ਇਹਨਾਂ ਦੇ ਵਿੱਚ ਦਰਜ ਹੋਇਆ। ਜਿੱਥੇ ਮਿਨੀਮਮ ਟੈਂਪਰੇਚਰ ਰਾਤਾਂ ਦੇ ਦਸ ਤੋਂ ਹੇਠਾਂ ਚੱਲਦੇ ਪਏ ਸੀ, ਉਹ ਹੁਣ ਬਾਰਾਂ ਤੇਰਾਂ ਦੇ ਆਸ-ਪਾਸ ਆ ਚੁੱਕੇ ਨੇ, ਅਤੇ ਜਿਹੜੇ ਦਿਨਾਂ ਦੇ ਟੈਂਪਰੇਚਰ ਤੀਹ ਤੋਂ ਥੱਲੇ ਆ ਗਏ ਸੀ ਸਿਸਟਮ ਲੰਘਣ ਕਰਕੇ, ਉਹ ਹੁਣ ਤਾਂਹ ਨੂੰ ਜਾਂਦੇ ਜਾਂਦੇ ਪੈਂਤੀ ਸੈਂਤੀ ਡਿਗਰੀ ਦੇ ਆਸ-ਪਾਸ ਦਰਜ ਹੋ ਰਹੇ ਨੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ। ਸੋ ਇਹ ਸਿਸਟਮ ਤੋਂ ਲੰਘਣ ਤੋਂ ਬਾਅਦ ਕੱਲ੍ਹ ਇਹ ਸਿਸਟਮ ਨੇ ਅੱਗੇ ਲੰਘ ਜਾਣਾ ਜੀ ਸਵੇਰ ਤੱਕ। ਕੱਲ੍ਹ ਤੋਂ ਅਗਲੇ ਜਿਹੜੇ ਤਿੰਨ ਚਾਰ ਦਿਨ ਹੋਣਗੇ, ਜਿਹੜੀ ਤਗੜੀ ਆਪਾਂ ਕਹਿ ਸਕਦੇ ਹਾਂ ਗਰਮੀ ਜਿਹੜੀ ਆ ਹੁਣ ਪਏਗੀ, ਹੁਮਸ ਦੁਪਹਿਰ ਵੇਲੇ, ਪਲੱਸ ਟੈਂਪਰੇਚਰ ਵੀ ਤਾਂਹ ਨੂੰ ਜਾਣਗੇ, ਕਿਉਂਕਿ ਹੁਣ ਕੋਈ ਸਿਸਟਮ ਆਉਂਦਾ ਜਾ ਨਹੀਂ ਰਿਹਾ। ਇਸ ਤੋਂ ਬਾਅਦ ਅਗਲੇ ਛੇ ਸੱਤ ਦਿਨਾਂ ਤੱਕ ਹਾਲਾਂਕਿ ਇੱਕ ਅੱਧਾ ਟੁੱਟਵਾਂ ਜਿਹਾ ਬੱਦਲ ਜਿਹੜਾ ਉੱਤੋਂ ਦੀ ਜਿਹੜਾ ਸਿਸਟਮ ਲੰਘ ਜੇ, ਇੱਦਾਂ ਇਹ ਤਾਂ ਇਨਕਾਰ ਨਹੀਂ ਆਪਾਂ ਕਰ ਸਕਦੇ। ਫਿਲਹਾਲ ਅਗਲੇ ਚਾਰ ਪੰਜ ਦਿਨ ਮੌਸਮ ਖੁਸ਼ਕ ਅਤੇ ਗਰਮ ਬਣਿਆ ਰਹੇਗਾ ਅਤੇ ਹੀਟ ਵੇਵ ਦੇ ਅਲਰਟ ਨੇ ਜਿਹੜੇ ਮੌਸਮ ਵਿਭਾਗ ਨੇ ਜਾਰੀ ਕੀਤੇ ਨੇ ਜੀ, ਉਹ ਵੀ ਅਪਡੇਟ ਤੁਹਾਨੂੰ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਜੀ ਅੱਜ ਔਰੇਂਜ ਅਲਰਟ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਖਾਸ ਕਰ ਮੱਧ ਪ੍ਰਦੇਸ਼ ਦੇ ਕੁਝ ਖੇਤਰ, ਤੇਲੰਗਾਨਾ, ਕਰਨਾਟਕਾ, ਯਾਨੀ ਕਿ ਉੱਧਰਲੇ ਸੂਬਿਆਂ ਦੇ ਵਿੱਚ ਜਿਹੜੇ ਆ ਕਿਤੇ ਕਿਤੇ ਗੜੇਮਾਰੀ ਦੇ ਔਰ ਤੇਜ਼ ਹਨੇਰ ਝੱਖੜ ਦੇ ਅਲਰਟ ਆ ਜਿਹੜਾ ਉਹਨਾਂ ਖੇਤਰਾਂ ਦੇ ਵਿੱਚ ਜਾਰੀ ਕੀਤੇ ਗਏ ਨੇ, ਕਿਉਂਕਿ ਤੁਸੀਂ ਦੇਖ ਸਕਦੇ ਆ ਇਹਨਾਂ ਖੇਤਰਾਂ ਦੇ ਵਿੱਚ ਇੱਕ ਸਿਸਟਮ ਜਿਹੜਾ ਆ ਚੱਲਦਾ ਪਿਆ ਅਤੇ ਇਹਨਾਂ ਭਾਗਾਂ ਦੇ ਵਿੱਚ ਤਗੜੀ ਗੜੇਮਾਰ ਪਲੱਸ ਤੇਜ਼ ਮੀਂਹ ਜਿਹੜੇ ਆ ਦਰਜ ਹੋਣਗੇ। ਸੋ ਜੇਕਰ ਆਪਾਂ ਪੰਜਾਬ ਦੀ ਗੱਲ ਕਰੀਏ, ਤੁਹਾਡੇ ਨਾਲ ਅੰਕੜੇ ਸਾਂਝੇ ਕਰ ਦਿੰਦੇ ਹਾਂ ਜੀ। ਹੀਟ ਵੇਵ ਦੇ ਅਲਰਟ ਹੈ ਜਿਹੜੇ ਉਹ ਜਾਰੀ ਕੀਤੇ ਗਏ ਨੇ, ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ। ਜੇਕਰ ਪੰਜਾਬ ਦੀ ਗੱਲ ਕਰੀਏ, ਸੱਤ ਅਪ੍ਰੈਲ ਨੂੰ, ਯਾਨੀ ਕਿ ਅਗਲੇ ਜਿਹੜੇ ਸੱਤ ਅੱਠ ਅਪ੍ਰੈਲ ਤੱਕ ਹੀਟ ਵੇਵ ਚੱਲ ਸਕਦੀ ਆ ਪੰਜਾਬ ਹਰਿਆਣਾ ਦੇ ਵਿੱਚ। ਹਰਿਆਣਾ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਆ ਕਿ ਹੀਟ ਵੇਵ ਦੇ ਅਲਰਟ ਹੈ ਜਿਹੜੇ ਜਾਰੀ ਕੀਤੇ ਗਏ ਨੇ। ਸੋ ਆਉਂਦੇ ਦਿਨਾਂ ਤੱਕ ਗਰਮੀ ਆਪਣਾ ਰੰਗ ਦਿਖਾਏਗੀ। ਉਸ ਤੋਂ ਬਾਅਦ ਇੱਕ ਸਿਸਟਮ ਵੀ ਆਏਗਾ, ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਫਿਲਹਾਲ ਦੂਜੇ ਹਫਤੇ ਦੇ ਅਖੀਰਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਪ੍ਰਭਾਵ ਪਾਉਂਦਾ ਜਾ ਰਿਹਾ, ਜਿਹੜਾ ਕਿ ਉੱਤਰ ਭਾਰਤ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਅਤੇ ਹਾਲੇ ਦੂਰ ਹੈ ਸਿਸਟਮ, ਇਸ ਲਈ ਕਿਆਸ ਅਰਾਈਆਂ ਲਾਉਣੀਆਂ ਥੋੜ੍ਹੀ ਮੁਸ਼ਕਿਲ ਹੈ, ਕਿੰਨੇ ਕੁ ਮੀਂਹ ਲੱਗਣਗੇ ਅਤੇ ਕਿਹੜੇ ਖੇਤਰਾਂ ਦੇ ਵਿੱਚ ਲੱਗਣਗੇ, ਇਹ ਅਪਡੇਟ ਤੁਹਾਨੂੰ ਮੌਕੇ 'ਤੇ ਦਿੱਤੀ ਜਾਵੇਗੀ। ਫਿਲਹਾਲ ਇਹੀ ਹੈ ਜੀ ਅਪਡੇਟ। ਧੰਨਵਾਦ, ਸ਼ੁਕਰੀਆ।